ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel ਭਾਈ ਵੈਲੋ ਫਾਰਮ ਭਗਤਾ 'ਚ। ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਘਣੀਏ, ਪਿੰਡ ਘਣੀਆਂ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਇਹਨੂੰ ਰਾਮਪੁਰਾ, ਆ ਸੌਰੀ, ਤਹਿਸੀਲ ਕੋਟਕਪੂਰਾ ਪੈਂਦੀ ਆ। ਤੇ ਬਾਈ ਗੱਗੂ ਕੋਲੇ ਪਹੁੰਚੇ ਆ। ਬਾਈ ਦਾ ਬਹੁਤ ਸੋਹਣਾ ਸਾਫ ਸੁਥਰਾ ਕੰਮ ਆ ਵਪਾਰ ਦਾ, ਤੇ ਬਾਈ ਕੋਲੇ ਪੰਜ ਛੇ ਨਗ ਅੱਜ ਵੇਚਣ ਵਾਲੇ ਦਿਖਾਉਂਦੇ ਆ ਤੁਹਾਨੂੰ। ਸਾਰੀਆਂ ਵਹਿੜਾਂ ਸੂਈਆਂ ਸਵਾਈਆਂ, ਇੱਕ ਸੂਈ ਸਵਾਈ ਆ, ਤਿੰਨ ਚਾਰ ਗੱਭਣਾਂ ਵਹਿੜਾਂ। ਲੈਂਦੇ ਆ ਬਾਈ ਤੋਂ ਡਿਟੇਲ ਸਾਰੀ, ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਜੀ। ਹਾਂ, ਆਜੋ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਆਪਣਾ ਐਡਰੈਸ ਤੇ ਨਾਂ ਦੱਸੋ ਜੀ।
ਨਾਮ ਮੇਰਾ ਬਈ ਗੱਗੂ, ਪਿੰਡ ਘਣੀਆਂ, ਨੇੜੇ ਬਾਜਾਖਾਨੇ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਨੱਬੇ ਦੋ ਇਕੱਤੀ ਨੱਬੇ ਇੱਕ ਛਿਆਲੀ।
ਠੀਕ ਹੈ। ਬਾਈ ਦਾ ਵਪਾਰ ਦਾ ਕੰਮ ਆ ਜੀ?
ਹਾਂਜੀ, ਵਪਾਰ ਦਾ ਕੰਮ ਆ ਵੀਰੇ।
ਠੀਕ ਹੈ ਬਾਈ। ਤੇ ਬਾਈ ਆਪਣੇ ਕੋਲੇ ਹਰ ਵਕਤ ਰਹਿੰਦੇ ਆ ਪੰਜ ਛੇ ਨਗ ਘਰੇ?
ਹਾਂਜੀ ਹਾਂਜੀ, ਅੱਜ ਵੀ ਸੀਗੀਆਂ ਵੀਰੇ ਆਪਣੇ ਕੋਲੇ ਦਸ ਵਹਿੜਾਂ ਤੇ ਤਿੰਨ ਸੁਬਾਹ ਸੇਲ ਕਰਤੀਆਂ ਸੀ, ਤਿੰਨ ਹੋਰ ਹੋ ਗਈਆਂ ਸੇਲ ਬਾਈ ਹੁਣੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਦੱਸੋ ਜੀ ਫਿਰ ਆਪਣੀ ਆਹ ਵਹਿੜ ਦੀ ਡਿਟੇਲ, ਕੀ ਡਿਟੇਲ?
ਇਹ ਬਾਈ ਥੋੜੀ ਜਿਹੀ ਵੱਡੀ ਹੋ ਕੇ ਬਣੀ ਆ ਵੱਛੀ, ਪਹਿਲਾ ਸੂਆ, ਛੇ ਦੰਦ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਦੋਂ ਕੁ ਸੂਈ ਹੈ ਬਾਈ?
ਇਹ ਬਾਈ ਸੁਬਾਹ ਸੂਈ, ਜੇਰ ਪੈਣੀ ਬਾਕੀ ਹੈ ਹਜੇ।
ਠੀਕ ਹੈ, ਠੀਕ ਹੈ।
ਹਾਂ, ਬਾਕੀ ਡਿਜ਼ਾਈਨ ਡਿਜ਼ੂਨ ਆਰਡਰ ਜਮਾ ਫਿਕਸ ਆ ਹਨਾ। ਖਾਣ ਖੂਣ ਬਹੁਤ ਜ਼ਿਆਦਾ।
ਹਾਂਜੀ। ਤੇ ਕੀ ਬੱਚਾ ਕੀ ਦਿੱਤਾ ਜੀ ਇਹਨੇ?
ਇਹਦਾ ਨਾਲ ਮੇਲ ਕਾਫ ਆ ਵੀਰੇ।
ਅੱਛਾ ਜੀ।
ਹਾਂਜੀ।
ਤੇ ਤੋਰਿਓ ਮਾੜਾ ਜਿਹਾ ਵਹਿੜ ਨੂੰ। ਤੇ ਕੀ ਦੁੱਧ ਦੀ ਕਪੈਸਿਟੀ ਬਾਈ ਰਹਿਣ ਵਾਲੀ ਇਹਦੀ?
ਬਾਈ ਆਪਾਂ ਚਲੋ ਤੁਹਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਪਾਉਣੇ ਆ ਹਨਾ, ਬਹੁਤ ਟਾਈਮ ਦੇ ਕੰਮ ਕਰਦੇ ਆ, ਵੀਡੀਓ ਵੀ ਪਾਉਣੇ ਆ, ਪਰ ਆਪਾਂ ਇਹ ਕਹਿੰਦੇ ਨੇ ਕੋਈ ਵੀ ਪਸ਼ੂ ਜਿਹਨੇ ਵੀ ਲੈਣਾ ਬਈ ਆਪਦੀ ਸਮਝ ਨਾਲ ਲੈ ਕੇ ਜਾਵੇ।
ਹਾਂਜੀ ਹਾਂਜੀ। ਹਾਂਜੀ। ਹਾਂ ਜੀ, ਇਹ ਤਾਂ ਹੈ ਜੀ, ਸਹੀ ਗੱਲ।
ਐਵੇਂ ਝੂਠ ਮਾਰਨ ਨੂੰ ਕਹਦੀ ਤੀਹ ਕਿਲੋ ਚੋਲੂਗਾ ਅਗਲਾ, ਅਗਲਾ ਜਾ ਕੇ ਪੱਠੇ ਨਾ ਪਾ ਲੂਗਾ।
ਨਹੀਂ, ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਵੀ ਆਪੋ ਆਪਣੀ ਸਮਝ ਨਾਲ ਪਸ਼ੂ ਖਰੀਦੋ, ਵੀ ਕਹਿਣ ਦੇ ਮਾਲਕ ਦੇ ਕਹਿਣ ਦੇ ਮੁਤਾਬਕ ਤਾਂ ਅੱਜ ਕੱਲ੍ਹ ਸਾਰੀਆਂ ਪੱਚੀ ਤੀਹ ਤੋਂ ਪਾਰ ਵਾਲਾ ਕੰਮ ਹੀ ਹੈ। ਤੇ ਪਰ ਵੈਸੇ ਵੈੜ ਦੀ ਬਰੀਡ ਕੁਆਲਿਟੀ ਉਹ ਆਪਾਂ ਨੂੰ ਸਾਹਮਣੇ ਦੀਂਦੀ ਹੈ ਸਾਰਿਆਂ ਨੂੰ।
ਘੱਟ ਤਾਂ ਵੀ ਦੱਸ ਦੇਣਾ।
ਵੈੜ ਦੀ ਬੂਥੀ ਬਾਥੀ ਬਹੁਤ ਸੋਹਣੀ ਹੈ ਤੇ ਯਾਨੀ ਕਿ ਫਿਕਸ ਲੇਵੇ ਦੀ ਆ, ਬਿਲਕੁਲ ਐਨ ਖੁੱਚਾਂ ਤੋਂ ਤਾਂ ਲੇਵਾ, ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ।
ਬਹੁਤ ਜ਼ਿਆਦਾ ਚੰਗਾ ਜਾਨਵਰ ਆ ਬਾਈ,
ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ ਤੇ ਥਣ ਥੁਣ ਇੱਕ ਨੰਬਰ।
ਚਵਾਈ ਚੂਈ ਦੀ ਇੱਕ ਨੰਬਰ ਆ ਬਾਈ।
ਤੇ ਕਿਵੇਂ ਬਾਈ ਫਿਰ ਪਾਸ ਪੂਸ ਕਰੀਏ ਵੀ ਯਾਨੀ ਕਿ ਚਵਾਈ ਕਰੀਏ ਇਹਦੀ?
ਹਾਂ ਬਈ, ਧਾਰਾ ਮਾਰ ਗਿਆ ਐਵੇਂ ਕਿਲੋ ਕੁ ਬੋਲਾ ਬੱਚੇ ਨੂੰ ਪਿਆ, ਐਵੇਂ ਕਹਿ ਦਈਏ ਪੰਜ ਕਿਲੋ ਪਿਆ, ਕੀ ਫਾਇਦਾ ਨਾ ਉਹ ਗੱਲਾਂ ਦਾ।
ਠੀਕ ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ, ਬਾਕੀ ਪੁੜਿਆਂ ਤੇ ਮਿਲਿਆ ਸੀਗਾ, ਸਾਹਮਣੇ ਦਿਸੀ ਜਾਂਦਾ।
ਹਾਂ ਹਾਂ, ਨਹੀਂ ਦਿਸੀ ਜਾਂਦੀ ਹੈ ਬਾਈ, ਤਾਜੀ ਵੱਛੀ ਆ ਸੂਈ ਵੀ, ਤੇ ਥਣ ਥੁਣ ਬਹੁਤ ਸੋਹਣਾ ਵੈੜ ਦਾ, ਕੁਆਲਿਟੀ ਚੰਗੀ ਆ।
ਹਾਂ ਹਾਂ।
ਤੇ ਬਾਈ ਇਹਦਾ ਮੁੱਲ ਵਾੜੀ ਕੀ ਕਰਦੇ ਆ?
ਮੁੱਲ ਬਾਈ ਜਿਹੜਾ ਮਰਜ਼ੀ ਕਰਾ ਲਗੇ, ਲੈਣ ਦੇਣ ਦਾ ਪਚਾਸੀ ਹਜ਼ਾਰ ਰੁਪਈਆ ਬਾਈ।
ਠੀਕ ਹੈ, ਵਿੱਚੋਂ ਮਾਨਤਾਨ ਹੋ ਜੂ ਜੀ?
ਹਾਂਜੀ, ਕੋਈ ਗੱਲ ਨਹੀਂ, ਮਾੜਾ ਮੋਟਾ ਕਰ ਦਾਂਗੇ।
ਠੀਕ ਹੈ ਜੀ। ਆ ਜਾਓ ਜੀ ਦੂਜੇ ਨੰਬਰ ਤੇ। ਇਹ ਵੈੜ ਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ, ਛੇ ਦੰਦ ਆ ਜੀ।
ਠੀਕ ਹੈ ਜੀ।
ਇਹਦੇ ਚੌਦਾਂ ਪੰਦਰਾਂ ਦਿਨ ਪਏ ਆ ਬਾਈ ਹਜੇ ਦੱਸਣ ਮੁਤਾਬਕ।
ਮੈਂ ਚੌਦਾਂ ਪੰਦਰਾਂ ਦਿਨ ਬਾਕੀ ਆ।
ਬਾਕੀ ਜੀਜੂ ਲਾ ਗਈ ਵੈੜ। ਹਾਂਜੀ, ਸਪੇਸ ਸਪੂਸ ਬਹੁਤ ਆ ਵੈੜ ਦੇ ਬਾਈ।
ਠੀਕ ਹੈ ਜੀ। ਤੇ ਯਾਨੀ ਕਿ ਕਿੰਨਾ ਕੁ ਦੁੱਧ ਬਾਅਦ ਇਹਦਾ ਪਿਛਲੇ ਸੂਏ ਦਿੱਤਾ ਜੀ?
ਦੁੱਧ ਬਾਈ ਦਾ ਅਠਾਈ ਤੋਂ ਤੀਹ ਕਿਲੋ ਪਹਿਲਾਂ ਦਾ ਦਿੱਤਾ ਵਾ ਬੰਦੇ ਦਾ।
ਠੀਕ ਹੈ ਜੀ।
ਹਾਂਜੀ, ਦੰਦਾਂ ਛੇ ਦੰਦ ਆ ਵੀਰੇ।
ਦੰਦੋਂ ਕਿਵੇਂ ਹੈ ਜੀ? ਠੀਕ ਹੈ, ਤੋਰਿਓ ਜੀ। ਬਾਈ ਕਹਿੰਦਾ ਵੀ ਦੰਦੋਂ ਛੇ ਆ ਤੇ ਚੌਦਾਂ ਪੰਦਰਾਂ ਦਿਨ ਹਜੇ ਵਹਿੜ ਦੇ ਬਾਕੀ ਆ।
ਤੇ ਲੇਵੇ ਦੀ ਬਹੁਤ ਸੋਹਣੀ ਕੁਆਲਿਟੀ, ਫਿਕਸ ਲੇਵਾ, ਥਣ ਥੁਣ ਬਹੁਤ ਸੋਹਣਾ, ਕੱਲਾ ਕੱਲਾ ਥਣ ਹੈ, ਖੁੱਲੇ ਢਾਂਚੇ ਦੀ ਆ।
ਬੰਦੇ ਨੇ ਜਿਹਨੇ ਫਾਰਮ ਫੂਰਮ ਤੇ ਰੱਖਣੀ ਇੱਕ ਨੰਬਰ।
ਵੈੜ ਪੁੜਿਆਂ ਪੜਾਂ ਦੀ ਬਹੁਤ ਚੌੜੀ ਆ, ਸਰੀਰ ਦੀ ਬਣਤਰ ਵੈੜ ਦੀ ਬਹੁਤ ਸੋਹਣੀ ਆ। ਮੋੜ ਲਿਆਓ ਜੀ।
ਜਿਵੇਂ ਹੁਣ ਜਿਹੜੇ ਹਿਸਾਬ ਨਾਲ ਵਹਿੜ ਆ ਬਾਈ, ਦੂਜਾ ਸੂਆ ਓਰੀਜਨਲ ਵੀਰੇ।
ਸੂਆ ਸੂਆ ਦੂਜਾ ਦੱਸਿਆ ਬਾਈ? ਠੀਕ ਹੈ ਜੀ।
ਹਾਂਜੀ,
ਦੇਖੋ ਜੀ ਲੇਵੇ ਤੇ ਨਾੜਾ ਨੂੜਾ ਬਹੁਤ ਸੋਹਣਾ, ਚੰਗੀ ਵੈੜ, ਦੁੱਧ ਵਾਲੀ ਵੈੜ ਆ।
ਇਹਨੇ ਫਾਰਮ ਤੇ ਰੱਖਣੀ ਭਾਵੇਂ ਹੱਥੀਂ ਚੋਣੀ ਵਹਿੜ,
ਤੋਰਾ ਤਾਰਾ ਬਹੁਤ ਸੋਹਣਾ ਵੱਛੀ, ਦੇਖੋ ਜੀ।
ਬੱਚੇ ਬੁੱਚੇ ਲੈਣ ਨੂੰ ਜਾਨਵਰ ਬਹੁਤ ਹੁੰਦੇ।
ਹਾਂਜੀ ਹਾਂਜੀ। ਤੇ ਇਹਦਾ ਕੀ ਮੁੱਲ ਆ ਜੀ?
ਮੁੱਲ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਬਈ, ਮਾਨਦਾਨ ਕੋਈ ਗੱਲ ਨਹੀਂ ਕਰਦਾ।
ਮਾਨਤਾਨ ਹੋ ਜੂ ਜੀ? ਠੀਕ ਹੈ। ਕੱਚੀ ਆ ਵੈੜ, ਜਿੱਦੇ ਵੈੜ ਤਿਆਰ ਆਈ, ਦਿਨਾਂ ਤੇ ਆਈ ਨਾ ਵੈੜ, ਤੇ ਵੱਛੀ ਦਾ ਰੋਹ ਬਹੁਤ ਸੋਹਣਾ ਉਹ।
ਉਹਦੇ ਤਾਂ ਬਈ ਦੱਸੂਗੀ ਕੀ ਚੀਜ਼ ਹੈਗੀ ਹੈ। ਬਾਕੀ ਹਾਈਟ ਹੂਟ ਬਹੁਤ ਜ਼ਿਆਦਾ ਚੰਗੀ, ਪਿੱਠ ਪੁੱਠ ਦੀ ਬਹੁਤ ਖੁੱਲੀ।
ਹਾਂਜੀ ਹਾਂਜੀ, ਸਹੀ ਗੱਲ ਹੈ। ਤੇ ਦੇਖੋ ਜੀ। ਹਾਂਜੀ, ਤੀਜੇ ਨੰਬਰ ਤੇ ਆ ਜੀ।
ਇਹ ਵੀਰੇ ਫਾਰਮ ਦੇ ਵਿੱਚੋਂ ਬੱਚੀ ਲਈ ਆਪਾਂ, ਬਕਾਇਦਾ ਆਪਣੇ ਕੋਲੇ ਵੀਡੀਓ ਵੀ ਹੈਗੀ ਹੈ ਤੇ ਪ੍ਰੋਪਰ ਇਹਦਾ ਸੀਮਨ ਰਿਕਾਰਡ ਹੈਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਸੂਆ ਕਿੰਨਵਾਂ ਜੀ ਇਹ?
ਇਹ ਪਲੂਣ ਆ ਵੀਰੇ, ਦੋ ਦੰਦ ਚੱਕਦੀ ਹੈ ਹਾਂਜੀ ਹਾਂਜੀ, ਭਾਵੇਂ ਖੀਰੀ ਮੰਨ ਲਓ ਹੋਏ ਸ਼ੁਰੂ ਹੀ ਕੀਤੇ ਭਰਾ।
ਇਹ ਦੰਦੋਂ ਦੋ ਆ। ਠੀਕ ਹੈ। ਵੈੜ ਦਾ ਕੱਦ ਕਾਠ ਬਹੁਤ ਵੱਡਾ ਵੈੜ ਦਾ, ਸਾਰੀਆਂ ਵੈੜਾਂ ਚੋਂ ਸਿਰ ਕੱਢਦੀ ਹੈ ਵੈੜ।
ਹਾਂਜੀ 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 ਵੀਰੇ, ਫਾਰਮ ਦੇ ਵਿੱਚੋਂ ਲਈ ਆ, ਆਲ ਸਟਾਰ ਦੀ ਖੋਦਾ ਇਹ, ਤੇ ਚਾਲੀ ਚਾਰ ਸੌ ਬੱਤੀ ਦਾ ਇਹਦੇ ਸੀਮਨ ਲੱਗਾ ਵਾ।
ਠੀਕ ਹੈ ਜੀ। ਦੇਖੋ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ, ਬਲ ਬੁਲ ਬਹੁਤ ਪਏ ਆ ਲੇਵੇ 'ਚ। ਦੇਖੋ, ਲਿਆਓ ਜੀ, ਤੋਰੋ ਇਹਨੂੰ ਬਾਹਰ ਕੱਢ ਲਿਓ। ਦੇਖੋ ਵੈੜ ਦਾ ਬੂਥੀ ਬਾਥੀ ਬਹੁਤ ਸੋਹਣੀ, ਬੋਦੀ ਵਾਲੀ ਵੱਛੀ ਆ, ਖੁੱਲੇ ਢਾਂਚੇ ਦੀ ਹੈ ਵੈੜ ਇਹ ਵੀ।
ਲਗੀਨ ਬੱਚੀ ਦੀ
ਦੇਖੋ ਕਿੰਨੇ ਦਿਨ ਦੱਸਿਆ ਬਾਈ ਇਹਦੇ?
ਬਾਈ ਇਹਦੇ ਦੱਸਣ ਮੁਤਾਬਕ ਤਾਂ ਚੌਦਾਂ ਦਿਨ ਪਏ ਆ ਜੀ ਡੇਟ ਮੁਤਾਬਕ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਹੁਣ ਪਸ਼ੂ ਚੜ੍ਹਦੇ ਉਤਰਦਿਆਂ ਦਾ ਕੋਈ ਪਤਾ ਨਹੀਂ ਲੱਗਦਾ
ਹਾਂਜੀ ਹਾਂ, ਇਹ ਤਾਂ ਹੈ। ਮੋੜ ਜਾਓ। ਲੇਵਾ ਜਿਹੜਾ ਪੂਰਾ ਚੌੜਾ ਲੇਵੇ ਦੀ ਮੁੱਢ ਬੰਨਿਆ ਵੈੜ ਨੇ, ਤੇ ਭਲਾਂ ਭੁਲਾਂ ਪਾਉਣੀਆਂ ਵੈੜ ਸਟਾਰਟ ਕਰੀ ਜਾਂਦੀ ਆ। ਨਾੜਾਂ ਨੂੜਾਂ ਬਹੁਤ ਲੇਵੇ ਤੇ।
ਬਹੁਤ ਜ਼ਿਆਦਾ ਚੰਗਾ ਬੱਚਾ ਜੀ।
ਤੇ ਜਿਹੜਾ ਸੀਮਨ ਇਹਦੇ ਲੱਗਿਆ ਬਾਈ, ਸਿਕਸ ਲੱਗਿਆ ਕਿ ਦੂਜਾ ਨਾਰਮਲ ਲੱਗਿਆ?
ਨਹੀਂ ਨਹੀਂ ਵੀਰੇ, ਨਾਰਮਲ ਲੱਗਿਆ। ਹਾਂਜੀ, ਕੋਈ ਗੱਲ ਦਾ ਫਾਇਦਾ ਨਹੀਂ।
ਨਹੀਂ ਨਹੀਂ, ਇਹ ਤਾਂ ਸਹੀ ਗੱਲ ਹੈ। ਦੇਖੋ,
ਬਾਕੀ ਆਪਾਂ ਨੂੰ ਡਿਟੇਲ ਜਿਹੜੀ ਪੂਰਾ ਪ੍ਰੋਪਰ ਕਾਰਡ ਆ ਜਿਹੜਾ ਦੋ ਬੈੜਾਂ ਦੀ ਪਤਾ, ਬਾਕੀ ਕਿਸੇ ਦਾ ਨਹੀਂ ਪਤਾ।
ਠੀਕ ਹੈ ਜੀ। ਹਾਂ ਹਾਂ, ਇਹ ਤਾਂ ਹੈ ਵੀ ਬਾਈ ਕਹਿੰਦਾ ਵੀ ਆਪਣੀਆਂ ਖਰੀਦੀਆਂ ਹੁੰਦੀਆਂ, ਐਵੇਂ ਝੂਠ ਜ਼ਬਾਨ ਮਾਰਨ ਦੀ ਕੋਈ ਗੱਲ ਨਹੀਂ। ਜਿਹੜੀ ਗੱਲ ਆ ਬਾਈ ਕਹਿੰਦਾ ਆਪਾਂ ਸਹੀ ਦੱਸਾਂਗੇ। ਤੇ ਇਹਦਾ ਕੀ ਮੁੱਲ ਬੜੀ?
ਮੁੱਲ ਵਾੜੀ ਵੀਰੇ ਯਾਰ ਨਾ ਇਹ ਦੋਨੇ ਬੈੜਾਂ ਸੇਲ ਹੋ ਗਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆ ਜੋੜਾ। ਠੀਕ ਹੈ। ਬਾਈ ਕਹਿੰਦਾ ਵੀ ਇਹ ਸੇਲ ਹੋਈਆਂ ਹਜੇ ਹੁਣੇ ਹੁਣੇ, ਬਾਈ ਖੜੇ ਆ ਇੱਥੇ ਆਏ।
ਤੇ ਆਹ ਦੂਜੇ ਨਾਲ ਇਹ ਚੌਥੇ ਨੰਬਰ ਤੇ ਜਿਹੜੀ ਵੈੜ, ਇਹ ਵੀ ਸੇਲ ਹੋ ਗਈ ਬਾਈ?
ਇਹ ਵੀ ਸੇਲ ਹੋ ਗਈ ਵੀਰੇ।
ਠੀਕ ਹੈ ਜੀ, ਚੰਗੀ ਵੈੜ।
ਹਾਂਜੀ,
ਇਹਦਾ ਕੀ ਰਿਕਾਰਡ ਸੀ ਵੈੜ ਦਾ?
ਇਹਦਾ ਬਾਈ ਛੱਬੀ ਸਤਾਈ ਕਿਲੋ ਪਹਿਲਾਂ ਦੁੱਧ ਤੇ ਛੇ ਦੰਦ ਦੂਜਾ ਸੂਆ ਵੀਰੇ।
ਸੂਆ ਦੂਜਾ ਸੂੰਦੀ ਹੈ ਜੀ?
ਹਾਂਜੀ, ਪੰਦਰਾਂ ਦਿਨ ਪਏ ਆ ਬਾਈ ਇਹਦੇ।
ਠੀਕ ਹੈ ਜੀ।
ਸਪੇਸ ਸਪੂਸ ਬੈੜ ਬਾਕੀ ਦੱਸਦੀ ਹੈ ਯਾਰ ਦੁੱਧ ਵਾਲੀ ਕੀ ਹੈ।
ਹੂੰ, ਕੁਆਲਿਟੀ ਬਹੁਤ ਬਹੁਤ ਵਧੀਆ ਬਾਈ ਦੇ ਪਸ਼ੂਆਂ ਦੀ, ਬਾਈ ਚੰਗਾ ਮਾਲ ਖਰੀਦਦਾ। ਤੇ ਹਾਂਜੀ ਹਾਂਜੀ, ਫਿਰ ਰਹਿਣ ਦਿਓ ਜੀ, ਇਹ ਤਾਂ ਜਦੋਂ ਵੇਚੀ ਦਿੱਤੀ।
ਇਹ ਤਾਂ ਫਿਰ ਤੋਰ ਕੇ ਕੀ ਕਰਨੀ ਬਾਈ ਹਨਾ। ਹਾਂਜੀ,
ਤੇ ਪੰਜਵੇਂ ਨੰਬਰ ਤੇ ਦੱਸੋ ਜੀ।
ਇਹ ਬਾਈ ਕਹਿਣ ਨੂੰ ਤਾਂ ਆਪਾਂ ਹੁਣ ਪਹਿਲਾ ਸੂਆ ਕਹਿ ਦੇਗੇ, ਇਹ ਚੌਦਾਂ ਪੰਦਰਾਂ ਦਿਨਾਂ ਦੀ ਵੱਛੀ ਕੱਚੀ ਆ ਬਾਈ।
ਠੀਕ ਹੈ ਜੀ। ਹਾਂ, ਉਹ ਲੱਗਦੀ ਜਿਵੇਂ ਜਿਵੇਂ ਪਲੂਣ ਸੁੰਦੀ ਹੁੰਦੀ ਆ।
ਹਾਂਜੀ ਹਾਂਜੀ, ਪਰ ਇਹਦਾ ਦੁੱਧ ਦਾ ਰਿਕਾਰਡ ਚੰਗਾ ਦੱਸਿਆ ਮਾਲਕਾਂ ਨੇ।
ਠੀਕ, ਕੱਚੀ ਆਉਂ ਵੈਸੇ ਬੱਚੀ।
ਕੱਚੀ ਆ ਬਾਈ, ਭਰੂ ਭਰੂ ਕੀ ਬਹੁਤ, ਥੱਲੋਂ ਢਿੱਲੀ ਢੁੱਲੀ ਬਹੁਤ ਆ।
ਹੂੰ, ਵੈੜ ਬਲ ਬੁਲ ਬਹੁਤ ਪਏ ਲੈ ਵਿੱਚ। ਬਾਕੀ ਥਾਂ ਥਣ ਦੀ ਥਣ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈ ਵੈੜ ਦੀ।
ਦੁੱਧ ਬਾਈ ਮਾਲਕਾਂ ਨੇ ਦੱਸਿਆ ਵੀਹ ਕਿਲੋ ਪਲੂਣ ਦਾ ਚੋਇਆ।
ਵੈੜ ਮੋਟਾ ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ ਵਧੀਆ ਥਣ ਕੱਢੂਗੀ। ਦੂਜਾ ਸੂਆ ਸੂੰਦੀ ਆ ਬਾਈ ਕਹਿੰਦਾ ਜੈਨੂਅਨ।
ਪੈਟ ਪੁੱਟ ਦੀ ਬਹੁਤ ਖੁੱਲੀ ਆ ਵੀਰੇ।
ਢਾਂਚਾ ਬਹੁਤ ਵਧੀਆ ਵੈੜ ਦਾ। ਮੋੜ ਜਾ, ਚੰਗੇ ਕੱਦ ਕਾਠ ਵਾਲੀ ਵੱਛੀ ਆ। ਚੌਦਾਂ ਤੋਂ ਪੰਦਰਾਂ ਦਿਨ ਹਜੇ ਵੈੜ ਦੇ ਬਾਕੀ ਆ, ਤੇ ਹੋ ਸਕਦਾ ਵੀ ਮੌਸਮ ਠੰਡਾ ਮੂਹਰੇ ਉੱਤੇ ਵੀ ਪਸ਼ੂ ਲੈ ਜਾਂਦਾ ਦੋ ਚਾਰ ਦਿਨ। ਇਹਦਾ ਫਿਰ ਕੀ ਬਾਈ ਪ੍ਰਾਈਜ਼ ਰੱਖਿਆ ਆਪਾਂ?
ਪ੍ਰਾਈਸ ਦਾ ਅੱਸੀ ਹਜ਼ਾਰ ਰੁਪਇਆ ਬਾਈ।
ਮਾਨਤਾਨ ਹੋ ਜੂ ਮੌਕੇ ਤੇ?
ਕੋਈ ਗੱਲ ਨਹੀਂ, ਕਰ ਦਾਂਗੇ ਵੀਰੇ, ਬਾਕੀ ਜਿੱਦਾਂ ਬੈਠ ਤਿਆਰ ਹੋ ਕੇ ਉਹਦੇ ਦੱਸੂਗੀ।
ਠੀਕ ਹੈ, ਬਾਈ ਕਹਿੰਦਾ ਫੋਨ ਲਾਇਓ, ਕੋਈ ਗੱਲ ਨਹੀਂ, ਆਪਾਂ ਪਸ਼ੂ ਦੇ ਕੇ ਤੋਰਾਂਗੇ ਬਸ।
ਹਾਂ, ਬਾਕੀ ਜਮਾ ਅਟੈਚ ਆਰਡਰ ਆ ਵੀਰੇ, ਜਮਾ ਬਿਲਕੁਲ ਤਾਂ ਤੋਂ।
ਹਾਂ, ਜਮਾ ਫਿਕਸ ਲੇਵੇ ਦੀ ਐ, ਪੱਕੇ ਲੇਵੇ ਦੀ ਵੱਛੀ ਪੂਰੀ ਬਣਨੀ ਆ। ਤੇ ਹੋਰ ਕਿਹੜਾ ਜਾਨਵਰ ਹੈ ਆਪਣਾ?
ਆਹ ਦੋ ਬੈਠਾਂ ਹੋਰ ਵੀਰੇ।
ਇਹ ਵੈੜ ਦਾ ਕੀ ਰਿਕਾਰਡ ਆ ਜੀ?
ਇਹ ਵੀਰੇ ਆਪਣੇ ਯਾਰ ਮਿੱਤਰ ਤੋਂ ਲਈ ਆ ਬੱਗਿਆਂ ਨੇ ਪਿੰਡੋਂ, ਤੇ ਫਾਰਮ ਦੇ ਵਿੱਚੋਂ ਵੱਛੀ ਲਈ ਆ ਵੀ, ਘਰੇ ਬੰਦੇ ਦਾ ਫਾਰਮ ਬਣਾਇਆ ਵਾ, ਜਾਨਵਰ ਬਹੁਤ ਚੰਗੇ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਸਨੋਮੈਨ ਦਾ ਸੈਕਸਡ ਸੀਮਨ ਲੱਗਿਆ ਵਾ ਬਈ, ਜਮਾ ਗਾਰੰਟੀ ਆ ਬਾਈ ਇਸ ਗੱਲ ਦੀ ਆਪਣੀ।
ਸੈਕਸਡ ਲੱਗਿਆ ਵਾ। ਵੇਖੋ ਜੀ ਲੇਵੇ ਦੀ ਕੁਆਲਿਟੀ ਕੁਆਲਿਟੀ ਬਹੁਤ ਸੋਹਣੀ ਹੈ ਵੈੜ।
ਇਹ ਤਾਂ ਕੱਚੀ ਆ ਵੀਰੇ, ਪੰਦਰਾਂ ਦਿਨ ਦੀ ਵੱਛੀ।
ਖੋਲਿਓ ਜੀ ਵੱਛੀ ਨੂੰ, ਕੱਢਿਓ ਬਾਹਰ। ਐ ਖੁੱਚਾਂ ਤੋਂ ਤਾਂ ਲੇਵਾ ਫਿਕਸ ਲੇਵੇ ਦੀ ਆ ਤੇ ਖੁੱਲਾ ਲੇਵਾ ਵੈੜ ਨੇ ਕਰਨਾ।
ਠੰਡੀ ਠੰਡੀ ਬਹੁਤ ਆ,
ਥਣ ਥੁਣ ਬਹੁਤ ਸੋਹਣਾ, ਹੱਥ ਦੀ ਚਵਾਈ ਵਾਲਾ ਥਣ ਹੈ। ਬੂਥੀ ਬਾਥੀ ਬਹੁਤ ਸੋਹਣੀ ਵੱਛੀ ਦੀ।
ਜਮਾ ਕੱਚੀ ਖੀਰੀ ਆ ਵੀਰੇ ਹਜੇ।
ਤੋਰਾ ਤਾਰਾ ਬਹੁਤ ਸੋਹਣਾ ਵੈੜ ਦਾ, ਚੰਗਾ ਤੋਰਾ। ਕਿੰਨੇ ਦਿਨ ਦੱਸਿਆ ਵੀਰੇ ਦੇ?
ਬਾਈ ਦੱਸਣ ਮੁਤਾਬਕ ਤਾਂ ਚੌਦਾਂ ਪੰਦਰਾਂ ਦਿਨ ਪਏ ਆ, ਜਮਾ ਕੱਚੀ ਖੀਰੀ ਆ ਜੇ, ਉੱਨੀ ਮਹੀਨਿਆਂ ਦੀ ਆ ਬਾਈ।
ਠੀਕ ਹੈ ਜੀ। ਖੀਰੀ ਆ ਬਾਈ ਕਹਿੰਦਾ, ਜਮਾ ਕੱਚੀ ਖੀਰੀ ਆ ਹਜੇ। ਤੇ ਜਿਹੜੇ ਹਿਸਾਬ ਨਾਲ ਖੀਰੀਆਂ ਦੇ ਹਿਸਾਬ ਨਾਲ ਵੈੜ ਦਾ ਪੂਰਾ ਫੁੱਲ ਵਧੀਆ ਚੰਗਾ ਰਿਕਾਰਡ ਆ। ਐ ਵੈੜ ਚੰਗੀ ਭਰਦੀ ਆਉਂਦੀ ਆ ਤੇ ਪੂਰੀ ਐ ਮਸਤੀ ਚ ਆ ਬਿਲਕੁਲ। ਵੀਰ ਕਿਸੇ ਪਸ਼ੂ ਬਾਈ ਨੇ ਸਾਂਭੀ ਬਹੁਤ ਸੋਹਣੀ ਆ।
ਆ ਦੰਦ ਦਿਖਾ ਦੇ,
ਬਾਈ ਕਹਿੰਦਾ ਵੀ ਜਿੱਥੋਂ ਲਈ ਆ ਇਹ, ਉਹਨਾਂ ਦਾ ਛੋਟਾ ਜਿਹਾ ਫਾਰਮ ਵੀ ਜਾਣੀ ਕਿ ਬਣਾਇਆ ਹੋਇਆ ਸੀ ਘਰੇ। ਤੇ ਆਹ ਦੰਦ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਆ ਦੰਦ ਦਿਖਾ ਦੇ।
ਦੇਖੋ, ਜਮਾ ਜਮਾ ਕੱਚੀ ਖੀਰੀ ਹੈ ਜੀ, ਸਹੀ ਹੈ ਜੀ, ਜਮਾ ਬਿਲਕੁਲ ਸਹੀ ਗੱਲ ਕਹੀ ਹੈ ਬਾਈ ਨੇ।
ਕੱਚੀ ਖੀਰੀ ਹੈ ਤੇ ਵੈੜ ਦਾ ਹਜੇ ਪੂਰਾ ਵਧੀਆ ਲੇਵੇ ਦਾ ਆਕਾਰ ਹੈ ਜਿਹੜਾ ਬਹੁਤ ਸੋਹਣਾ। ਤੇ ਇਹਦਾ ਬਾਈ ਫਿਰ ਕੀ ਰੇਟ ਰੱਖਿਆ?
ਇਹਦਾ ਬਾ ਲੈਣ ਦੇਣ ਸਤਾਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਬਾਈ ਯਾਰ।
ਲੈਣ ਦੇਣ ਸਤਾਸੀ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ।
ਕੋਈ ਗੱਲ ਨਹੀਂ ਕਰਦੇ।
ਹਾਂਜੀ, ਇਦੋਂ ਅੱਗੇ ਜੀ?
ਇਹ ਵੀ ਪਹਿਲਾ ਸੂਆ ਹੀ ਆ ਬਾਈ।
ਪਹਿਲਾ ਸੂਆ ਜੀ?
ਹਾਂਜੀ ਵੀਰੇ।
ਠੀਕ ਹੈ। ਤੇ ਦੰਦਾਂ ਨੂੰ ਕਿਵੇਂ ਜੀ ਇਹ?
ਦੰਦੋਂ ਬਾਈ ਇਹ ਚੌਗੀ ਜਾਂ ਛਿੱਗੀ ਹੋ ਬੱਠੀ ਹੋ ਕੇ ਬਣੀ ਜਦੋਂ ਜੀ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਦਿਨ ਕਿੰਨੇ ਕੁ ਇਹਦੇ ਰਹਿੰਦੇ ਬਾਈ?
ਦਿਨ ਬਾਈ ਪੰਜ ਸੱਤ ਹੀ ਵੀਰੇ, ਬਾਹਲੀ ਨਹੀਂ ਕਰਦੀ।
ਠੀਕ ਹੈ, ਠੀਕ ਹੈ।
ਹਾਂ, ਬਾਕੀ ਜਿਹੜਾ ਡਿਜ਼ਾਈਨ ਜਿੰਨਾ ਵੀ ਵਹਿੜ ਨੂੰ ਲੱਗਿਆ, ਅੰਗ ਅੰਗ ਚੰਗਾ ਬਾਈ।
ਹਾਂ, ਇਹ ਤਾਂ ਹੈ, ਸਰੀਰ ਦਾ ਢਾਂਚਾ ਬਹੁਤ ਸੋਹਣਾ ਵਹਿੜ ਦਾ ਤੇ ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ। ਦੇਖੋ, ਕਰੋ ਚੈੱਕ। ਥਣ ਕੱਲਾ ਕੱਲਾ ਥਣ। ਕਿੰਨੇ ਦਿਨ ਟਾਈਮ ਕਿੰਨਾ ਰਹਿੰਦਾ ਬਾਈ ਇਹਦਾ?
ਪੰਜ ਸੱਤ ਦਿਨ ਲਓ ਵੀਰੇ, ਬਾਹਲੇ ਦਿਨ।
ਠੀਕ ਆ, ਬਾਈ ਕਹਿੰਦਾ ਪੰਜ ਸੱਤ ਦਿਨ ਲਊਗੀ। ਤੇ ਦੁੱਧ ਦਾ ਕੀ ਰਿਕਾਰਡ ਆ ਬਾਈ ਇਹਦਾ?
ਬਾਕੀ ਬਾਪ ਦੁੱਧ ਤਾਂ ਬਾਈ ਯਾਰ ਹੁਣ ਲੇਵੇ ਦੇ ਹਿਸਾਬ ਨਾਲ ਮੈਂ ਪੱਚੀ ਕਿਲੋ ਕਹਦੀ ਹੈ ਨਾ,
ਹਾਂ, ਇਹ ਤਾਂ ਨਹੀਂ, ਹੱਕ ਵੀ ਹੈ ਜੀ ਵੈੜ ਦਾ ਦਿੰਦਾ ਦੁੱਧ।
ਦੇ ਦੂਗੀ ਵੀਹ ਤੋਂ ਬਾਹਰ ਤੱਕ
ਵੀਹ ਤੋਂ ਪਲੱਸ ਪਲੱਸ ਵੈੜ ਨੇ ਦੁੱਧ ਕੱਢਣਾ ਹੀ ਕੱਢਣਾ।
ਦੇ ਦੂ, ਦੇ ਦੂ, ਕਰਾ ਦੇ ਦੋਨਾਂ ਦਾ ਬਾਈ।
ਵੈੜ ਦੀ ਜਾਤ ਨਸਲ ਬਹੁਤ ਚੰਗੀ ਹੈ। ਬਾਕੀ ਸਰੀਰ ਦਾ ਢਾਂਚਾ ਵੀ ਸੋਹਣਾ, ਕੱਲਾ ਕੱਲਾ ਥਣ, ਹੱਥ ਦੀ ਚਵਾਈ ਵਾਲਾ ਤੇ ਜਮਾਂ ਫਿਕਸ ਲੇਵੇ ਦੀ ਆ, ਖੁੱਚਾਂ ਤੋਂ ਉੱਪਰ ਉੱਪਰ ਲੇਵਾ ਇਹਦਾ। ਦੇਖੋ ਜੀ। ਤੇ ਸੀਮਨ ਜਿਹੜਾ ਇਹਦੇ ਬਾਈ ਲੱਗਿਆ, ਉਹ ਵੀ ਸੈਕਸਡ ਲੱਗਿਆ ਕਿ ਨਾਰਮਲ?
ਨਾ ਬਾਈ, ਇਹਦਾ ਨਹੀਂ ਪਤਾ ਆਪਾਂ ਐਵੇਂ ਕਹੀਏ।
ਠੀਕ ਹੈ ਜੀ।
ਹਾਂ, ਇਹਦੇ ਨਹੀਂ ਪਤਾ ਕਿਹੜਾ ਭਰਿਆ।
ਹਾਂ, ਇਹ ਤਾਂ ਹੈ ਜੀ, ਸਹੀ ਗੱਲ ਆ। ਦੇਖੋ, ਕਰੋ ਚੈੱਕ। ਬਹੁਤ ਸੋਹਣਾ ਲੇਵਾ ਵੈੜ ਦਾ, ਚੰਗੇ ਰਿਕਾਰਡ ਵਾਲੀ ਵੱਛੀ। ਤੇ ਇਹਦਾ ਫਿਰ ਬਾਈ ਕੀ ਰੇਟ ਰੱਖਿਆ?
ਇਹ ਵੀ ਸੇਲ ਹੋ ਗਈ ਵੀਰੇ, ਛੱਡਣ ਚੱਲੇ ਬਾਈ।
ਸੇਲ ਹੋ ਗਈ?
ਹਾਂਜੀ ਵੀਰੇ।
ਠੀਕ ਹੈ। ਬਾਈ ਕਹਿੰਦਾ ਇਹ ਸੇਲ ਹੋ ਗਈ, ਪਰ ਇਹੋ ਜਿਹੀਆਂ ਵੈੜਾਂ ਬਾਈ ਕੋਲੇ ਹਰ ਵਕਤ ਚਾਰ ਪੰਜ ਨਗ ਰਹਿੰਦੇ ਰਹਿੰਦੇ ਆ ਤੇ ਜਦੋਂ ਵੀ ਮਰਜ਼ੀ ਬਾਈ ਦੇ ਘਰੇ ਗੇੜਾ ਮਾਰ ਤੁਸੀਂ ਲੈ ਸਕਦੇ ਆ ਪਸ਼ੂ।
ਦਸ ਦਸ ਬੜਾ ਹੁੰਦੀਆਂ, ਜਦੋਂ ਮਰਜ਼ੀ ਬੰਦਾ ਹੋਵੇ।
ਜਿਹੜਾ ਕੋਈ ਸੂਇਆ ਸੋਇਆ ਪਸ਼ੂ, ਉਹਨੂੰ ਦੋ ਟਾਈਮ ਚੁਆਈ ਕਰਕੇ ਤੇ ਜਿਹੜਾ ਗੱਭਣ ਪਸ਼ੂ, ਉਹਨੂੰ ਚੰਗੀ ਤਰ੍ਹਾਂ ਵਧੀਆ ਚੇਪਾ ਕੱਢ ਕੇ ਤੇ ਤਸੱਲੀ ਕਰਕੇ ਆਪਦਾ ਪਸ਼ੂ ਖਰੀਦੋ। ਜਿੱਥੋਂ ਵੀ ਪਸ਼ੂ ਲੈਣਾ, ਆਪਦਾ ਤਸੱਲੀ ਕਰਕੇ ਖਰੀਦੋ। ਮਿਲਦੇ ਹਾਂ ਅੱਗੇ ਦੀ ਵੀਡੀਓ 'ਚ, ਧੰਨਵਾਦ ਜੀ।